ਇਹ ਆ ਭਾਈ ਸਾਧੂ ਸਿੰਘ ਵਾਲਿਆਂ ਦੇ ਇੰਪਲੀਮੈਂਟਾਂ ਦੀ ਗੱਲ ਕਰਾਂਗੇ ਅੱਜ। ਇਹ ਬਣਦੇ ਆ ਸੰਗਰੀਆ ਦੇ ਅੰਦਰ। ਸੰਗਰੀਆ ਦੇ ਅੰਦਰ ਹਰ ਇੱਕ ਤਰ੍ਹਾਂ ਦਾ ਇੰਪਲੀਮੈਂਟ ਬਾਈ ਤਿਆਰ ਕਰਦੇ ਨੇ। ਪਹਿਲਾਂ ਤੁਹਾਨੂੰ ਦੱਸ ਦਿੰਦਾ, ਇਹਨਾਂ ਦੇ ਦੋ ਥਾਵਾਂ ਨੇ। ਇੱਕ ਜਗ੍ਹਾ ਤੇ ਇਕੱਲੇ ਆ ਕਰਾਹੇ ਤੇ ਆ ਤਵੀਆਂ ਹੀ ਤਿਆਰ ਹੁੰਦੀਆਂ ਨੇ, ਇੱਕ ਜਗ੍ਹਾ ਤੇ ਹਲ ਤੇ ਆਪਣੇ ਪਲਾਓ, ਸਬਸੋਇਲਰ, ਉਹ ਪਲਟਾਊ ਵਾਲ ਜਿਹੜੇ ਪ੍ਰੈਸ਼ਰ ਵਾਲੇ ਚਾਹੀਦੇ, ਕੋਈ ਚਾਹੀਦੇ, ਉਹ ਇੱਕ ਸਾਈਡ ਤਿਆਰ ਹੁੰਦੇ ਨੇ। ਉਹਨਾਂ ਦੀ ਵੀਡੀਓ ਪਹਿਲਾਂ ਅਪਲੋਡ ਕਰ ਚੁੱਕੇ ਆ। ਇਹ ਵੀਡੀਓ ਦੂਜੀ ਆਪਣੀ ਇਹਨਾਂ ਦੇ ਉੱਤੇ ਰਹਿਣ ਵਾਲੀ ਹੈ। 360 ਡਿਗਰੀ ਜਿਹੜਾ ਕਰਾਹਾ ਜਾਂਦਾ ਤਵੀ ਵਾਲੇ ਆ, ਜਿਹੜਾ ਰਾਜਸਥਾਨ ਸਾਈਡ ਏਰੀਆ ਜ਼ਿਆਦਾ ਚੱਲਦੀ ਆ ਤਵੀ। ਤਾਂ ਇਸ ਤੋਂ ਇਲਾਵਾ ਮੈਂ ਗੱਲ ਕਰਨਾ 360 ਦੇ ਅੰਦਰ ਕੋਈ ਵੀ ਚਾਹੀਦਾ, ਭਾਵੇਂ ਤਾਂ ਤੁਸੀਂ ਪ੍ਰੈਸ਼ਰ ਲੈ ਲਓ, ਭਾਵੇਂ ਤੁਸੀਂ ਹੱਥ ਵਾਲਾ ਲੈ ਲਓ, ਹੱਥ ਨਾਲ ਘੁਮਾਉਣਾ ਤੇ ਉੱਤੇ ਥੱਲੇ ਵਾਲਾ ਉਹ ਹੋ ਜਾਂਦਾ, ਸਾਈਡਾਂ ਨੂੰ ਐਡਜਸਟ ਹੋ ਜਾਂਦਾ। ਤਵੀਆਂ ਬਾਈ ਸਾਰੇ ਕੈਟਾਗਰੀ 'ਚ ਹੀ ਬਣਾਉਂਦੇ। ਤਵੀਆਂ ਤੇ ਵੀ ਆਪਾਂ ਗੱਲ ਕਰਾਂਗੇ, ਪਹਿਲਾਂ ਥੋੜ੍ਹੀ ਜਿਹੀ ਕਰਾਹੇ ਤੇ ਕਰ ਲਈਏ ਖੁੱਲ੍ਹ ਕੇ। ਕਰਾਹੇ ਦੇ ਅੰਦਰ ਬਾਈਆਂ ਕੋਲੇ ਮੈਨੂੰ ਲੱਗਦਾ ਸਾਨੂੰ ਦੱਸੇ ਗਏ ਸੀ 6 ਕੁ ਮਾਡਲ ਦੱਸੇ ਸੀ ਬਾਈ, ਕਹਿੰਦੇ ਤਿਆਰ ਕਰਦੇ ਹਾਂ ਅਸੀਂ। ਸਿੰਪਲ ਹੋ ਗਿਆ ਪਹਿਲਾਂ ਤੇ, ਜਿਹੜਾ ਜਮਾਂ ਸਿੰਪਲ ਆਉਂਦਾ ਉਹ ਕਰਦੇ, ਉਸ ਤੋਂ ਬਾਅਦ 360 ਚ ਆ ਗਿਆ, ਫਿਰ ਉਹ ਖੁੱਲ੍ਹਣ ਵਾਲਾ ਆ ਗਿਆ, ਉਹ ਵੀ ਜੈਕਾਂ ਦੇ ਸਹਾਰੇ ਖੁੱਲ੍ਹਦਾ, ਯਾਨੀ ਕਿ ਪ੍ਰੈਸ਼ਰ ਤੇ ਹੋ ਜਾਂਦਾ। ਫਿਰ ਉੱਤੇ ਥੱਲੇ ਨੂੰ ਹੋ ਜਾਂਦਾ, ਜਿੰਨੀ ਉਤਾਂਹ ਨੂੰ ਕਰਨਾ ਓਨਾ ਕਰ ਲਓ, ਉਹ ਵੀ ਜੈਕ ਤੇ ਹੋ ਜਾਂਦਾ। 360 ਘੁਮਾਉਣਾ, ਉਹ ਵੀ ਜੈਕ ਤੇ ਹੋ ਜਾਂਦਾ। ਇਸ ਹਿਸਾਬ ਤੇ ਛੇ ਮਾਡਲ ਗਿਣਾਏ ਸੀ ਸਾਨੂੰ ਬਾਈਆਂ ਨੇ। ਰੇਟ ਆ ਜਿਹੜੇ ਉਹ ਮੌਕੇ ਦੇ ਹੋਣਗੇ, ਕਿਉਂਕਿ ਲੋਹਾ ਮਹਿੰਗਾ ਸਸਤਾ ਹੁੰਦਾ ਰਹਿੰਦਾ। ਆਖਿਰਕਾਰ ਕਈ ਵਾਰੀ ਸਸਤਾ ਵੀ ਹੋ ਜਾਂਦਾ, ਕਈ ਵਾਰੀ ਮਹਿੰਗਾ ਵੀ ਹੋ ਜਾਂਦਾ। ਲੋਹੇ ਦਾ ਡੇਲੀ ਦਾ ਰੇਟ ਆ, ਉਸ ਹਿਸਾਬ ਤੇ ਬਾਈ ਆਂਹਦੇ ਸੀ ਰੇਟ ਮੌਕੇ ਦਾ ਹੋਏਗਾ। ਬਾਕੀ ਜੇ ਮੈਂ ਗੱਲ ਕਰਾਂ ਆਪਣੀ ਤਵੀਆਂ ਦੀ, ਹੈਰੋ, ਤਾਂ ਹੈਰੋ ਤਾਂ ਬਾਈ ਉਹਨਾਂ ਦੀਆਂ ਬਾਹਰ ਤੱਕ ਜਾਂਦੀਆਂ ਵੈਸੇ, ਕੈਨੇਡਾ, ਅਮਰੀਕਾ, ਪਤਾ ਨਹੀਂ ਕਿੰਨੇ ਕੁ ਸਾਨੂੰ ਦੇਸ਼ ਗਿਣਾਏ ਸੀ ਬਾਈ ਨੇ ਵੀ ਉੱਥੋਂ ਕੁ ਤੱਕ ਆਪਾਂ ਭੇਜਦੇ ਹਾਂ। ਤੇ ਇਸ ਤੋਂ ਇਲਾਵਾ ਸ਼ੁੱਧਤਾ ਦੀ ਗੱਲ ਕਰਾਂ, ਬਾਈ ਆਂਹਦੇ ਟੋਪ ਕੁਆਲਿਟੀ ਦਾ ਜਿਹੜਾ ਵੀ ਹੈ ਸਮਾਨ ਲਾਈਦਾ। ਟਾਇਰ ਵਗੈਰਾ ਜਿਹੜਾ ਹਿੱਸਾ ਹੁੰਦਾ ਨਾ ਮਗਰਲਾ, ਉਹ ਬਾਈ ਕਹਿੰਦੇ ਵੀ ਆਪਦੀ ਮਰਜ਼ੀ ਦੇ ਟਾਇਰ ਕਿਸੇ ਨੇ ਲਵਾਉਣੇ ਉਹ ਲਵਾ ਲਓ, ਜੇ ਸਾਡੇ ਕੋਲੋਂ ਲੈਣੇ ਆ ਉਹ ਲਵਾ ਲਓ, ਕੋਈ ਦਿੱਕਤ ਹੀ ਨਹੀਂ ਗੀ ਸਾਨੂੰ। ਤਾਂ ਬਾਕੀ ਬਾਈ ਉਹਨਾਂ ਦੇ 11 11 ਤਵੀਆਂ ਤਾਂ ਆਮ ਹੀ ਮੰਨ ਲਓ, ਬਾਈ ਦਾ ਸੈੱਟ ਤਾਂ ਉੱਥੇ ਆਮ ਜਿਹਾ ਹੀ ਪਿਆ ਸੀ। ਆਹ ਦੇਖ ਲਓ ਕਿੰਨਾ ਹੈਵੀ ਫਰੇਮ ਬਣਦਾ। ਇਹਨੂੰ ਕਹਿੰਦੇ ਨੇ ਘੋੜਾ, ਜਿਹੜਾ ਘੋੜੇ ਸਟਾਈਲ 'ਚ ਜਿਹੜੀਆਂ ਤਵੀਆਂ ਆਉਂਦੀਆਂ, ਇਹ ਮਾਡਲ ਦਾ ਨਾਮ ਹੈ ਅਸਲ ਦੇ ਵਿੱਚ। ਤਾਂ ਬਾਈਆਂ ਕੋਲੇ ਨਾ ਜਿਹੜੇ ਮੈਂ ਗੱਲ ਕਰਾਂ ਸੈੱਟਾਂ ਦੀ ਕੋਈ ਕਮੀ ਨਹੀਂ ਬਾਈ, ਦਿਨ ਰਾਤ ਜਿਹੜੀ ਉਹ ਫੈਕਟਰੀ ਦੇ ਅੰਦਰ ਕੰਮ ਕਰ ਰਹੇ ਨਾ, ਦਿਨ ਰਾਤ ਤਵੀਆਂ ਬਣਦੀਆਂ, ਇੰਨੀਆਂ ਕੁ ਬਣਦੀਆਂ ਨੇ, ਸੇਲਿੰਗ ਇੰਨੀ ਜ਼ਿਆਦੀ ਹੈ ਸ਼ੁੱਧਤਾ ਦੇ ਕਰਕੇ। ਤਾਂ ਪ੍ਰੈਸ਼ਰ ਦੇ ਅੰਦਰ ਸਿੰਪਲ ਤੋਂ ਲੈ ਕੇ ਪ੍ਰੈਸ਼ਰ ਦੇ ਅੰਦਰ ਸਾਰੀਆਂ ਤਵੀਆਂ ਬਣਾਉਂਦੇ ਨੇ। ਸੈਂਟਰ ਦੇ ਵਿੱਚ ਚਾਹੀਦੇ ਟਾਇਰ, ਉਹ ਵਾਲੀਆਂ ਤਵੀਆਂ ਮਿਲਦੀਆਂ, ਬੈਕ ਸਾਈਡ ਹਿੱਸਾ ਚਾਹੀਦਾ, ਉਹ ਵਾਲੀਆਂ ਮਿਲਦੀਆਂ ਨੇ। ਅੱਛਾ, ਬੈਕ ਸਾਈਡ ਪ੍ਰੈਸ਼ਰ ਚਾਹੀਦੀਆਂ, ਉਹ ਵਾਲੀਆਂ ਮਿਲਦੀਆਂ। ਇੱਥੇ ਬਾਈ ਹੋਣੀ ਪਹਿਲਾਂ ਰੰਗ ਰੁੰਗ ਕੱਚਾ ਮਾਰਦੇ ਨੇ ਤੇ ਇਸ ਤੋਂ ਬਾਅਦ ਅਗਾਂਹ ਲੈ ਜਾਂਦੇ ਨੇ। ਆਹ ਸੈਂਟਰ ਦੇ ਵਿੱਚੋਂ ਜਿਹੜਾ ਆਪਣਾ ਹਿੱਸਾ ਚਕੀਂਦਾ, ਪਾਵਰ ਹੈ, ਜਿਹਨੂੰ ਕਹਿੰਦੇ ਪ੍ਰੈਸ਼ਰ ਤਵੀਆਂ ਵੀ ਕਹਿ ਦਿੰਦੇ ਨੇ, ਪਾਵਰ ਵੀ ਕਹਿ ਦਿੰਦੇ ਆ ਵੈਸੇ।
ਇਸ ਤੋਂ ਗਾਂਹ ਆ ਪਿਆ ਹੈ ਸੈੱਟ ਕੱਢਿਆ ਇਹਨਾਂ ਦੇ ਹੀ। ਤੇ ਹਰ ਇੱਕ ਮਾਡਲ ਹੈ ਜਿਹੜਾ ਉਹ ਵੱਖਰੇ ਤਰੀਕੇ ਦਾ ਤੁਹਾਨੂੰ ਮਿਲਣਗੇ। ਕਾਫੀ ਮਾਡਲ ਨੇ ਇਹਨਾਂ ਉੱਤੇ ਵੀ ਇੱਕ ਸਪੈਸੀਫਿਕ ਜਿਹੜੀ ਵੀਡੀਓ ਸੀ ਉਹ ਪਾਈ ਹੋਈ ਸੀ, ਤੇ ਉਹ ਜਿਨ੍ਹਾਂ ਨੇ ਨਹੀਂ ਦੇਖੀ ਉਹਨਾਂ ਵਿੱਚ ਬਾਈ ਆਪ ਨੇ ਦੱਸਿਆ ਸਾਨੂੰ। ਇਹ ਪਹਿਲਾਂ ਅਸੀਂ ਵੀਡੀਓ ਥੋੜੀ ਸ਼ੂਟ ਕੀਤੀ ਸੀ ਕਿਉਂਕਿ ਅਸੀਂ ਆਖਿਆ ਚਲੋ ਇਹ ਆਪਾਂ ਕਿਤੇ ਫਿਰ ਪਾ ਦਾਂਗੇ। ਉਹ ਵੀਡੀਓ ਪਹਿਲਾਂ ਪਾ ਚੁੱਕੇ ਹਾਂ ਬਾਈ, ਜਿਹਦੇ ਵਿੱਚ ਹਰ ਇੱਕ ਜਿਹੜੀ ਕੁਆਲਿਟੀ ਦੱਸਦਾ, ਜਿਵੇਂ ਡਬਲ ਗੈਂਡਾ ਇਹਦੇ ਵਿੱਚ ਆਉਂਦੀ ਹੈ। ਤਵੀ ਦੀ ਜਿਹੜੀ ਕੁਆਲਿਟੀ ਦੀ ਗੱਲ ਕਰਾਂ, ਟਾਟਾ ਦੇ ਅੰਦਰ ਸਾਨੂੰ ਦੱਸੀ ਸੀ ਕਿ I think double ਗੈਂਡਾ ਆਉਂਦੀ ਹੈ ਐਵੇਂ ਜਾਂ ਕੁਛ ਕਰਕੇ, ਤਾਂ ਡਿਸਕਾਂ ਜਿਹੜੀਆਂ ਨਾਮ ਦੀਆਂ ਆਉਂਦੀਆਂ ਨੇ। ਬਾਕੀ ਡਿਸਕਾਂ ਦੇ ਵਿੱਚ ਮਾਡਲ ਕਾਫੀ ਨੇ ਬਾਈਆਂ ਦੇ, ਮਾਡਲਾਂ ਦੀ ਕੋਈ ਗਿਣਤੀ ਨਹੀਂ। ਉਸ ਤੋਂ ਇਲਾਵਾ ਕਰਾਹਿਆਂ ਦੀ ਗੱਲ ਕਰੀਏ ਉਹ ਹੈਗੇ ਨੇ। ਉਸ ਤੋਂ ਇਲਾਵਾ ਜੇ ਗੱਲ ਕਰੀਏ ਪਲਾਓ, ਹਰ ਇੱਕ ਚੀਜ਼ ਹੀ ਬਣਾਉਂਦਾ ਬਾਈ, ਤਾਂ ਕਮੀ ਤਾਂ ਕਿਸੇ ਚੀਜ਼ ਦੀ ਨਹੀਂ ਸੰਦ ਵਗੈਰਾ ਦੀ। ਹਾਂ, ਮੇਨ ਸੰਗਰੀਆ ਜਾਣਿਆ ਹੀ ਇਸੇ ਕੰਮ ਨੂੰ ਜਾਂਦਾ, ਇੰਪਲੀਮੈਂਟ ਕਰਕੇ। ਜੇ ਸੰਗਰੀਆ ਸ਼ਹਿਰ ਦੀ ਗੱਲ ਕਰਾਂ ਨਾ, ਇੰਪਲੀਮੈਂਟ ਕਰਕੇ ਜਾਣਿਆ ਜਾਂਦਾ। ਉਸ ਤੋਂ ਬਾਅਦ ਬਾਈਆਂ ਦਾ ਲੇਟੈਸਟ ਮਾਡਲ ਜਿਹੜਾ ਬਾਹਰ ਤੁਹਾਨੂੰ ਦਿਖਾਇਆ, ਇਹ ਤਿਆਰ ਸੀ, ਇੱਥੇ ਰੰਗ ਰੁੰਗ ਵੱਜਿਆ ਸੀ, ਮਗਰਲਾ ਸੈੱਟ ਚੜਾਉਣ ਵਾਲਾ ਰਹਿੰਦਾ ਸੀ। ਦੇਖ ਲਓ ਤੁਸੀਂ ਹੁਣ ਫਿਰ ਕੰਮ ਦੀ ਸਫਾਈ ਤੇ ਕੰਮ ਵਗੈਰਾ ਚੈੱਕ ਕਰੋ। ਤਵੀਆਂ ਦੀ ਜਿਹੜੀ ਇੱਕ ਆਪਣੇ ਜਿਹੜੇ ਕਾਫੀ ਮਸ਼ਹੂਰ ਨੇ ਬਿੱਗ ਬ੍ਰਦਰ ਨਾ, ਸੌਰੀ, ਪਤਾ ਨਹੀਂ ਬ੍ਰਦਰ ਦੇ ਨਾਮ ਤੇ, ਪਤਾ ਨਹੀਂ ਕਿਹੜੇ ਨਾਮ ਤੇ ਇੰਸਟਾਗ੍ਰਾਮ ਆਈਡੀ ਤੇ ਕਾਫੀ ਚੱਲਦੇ ਨੇ, ਜਿਨ੍ਹਾਂ ਕੋਲੇ ਕਾਫੀ ਬੇਲਰ ਵਗੈਰਾ ਤੇ ਨਿਊ ਹੋਲੈਂਡ ਦਾ, ਉਹਨਾਂ ਕੋਲੇ ਬਾਈਆਂ ਦੀਆਂ ਤਵੀਆਂ ਗਈਆਂ ਹੋਈਆਂ ਨੇ। ਮੈਨੂੰ ਲੱਗਦਾ ਉਹਨਾਂ ਨੇ ਭੇਜੀਆਂ ਬਾਹਰ ਸੀ ਤੇ ਉਹ ਬਾਅਦ ਚੋਂ ਲੇਟ ਹੋਈਆਂ ਤਾਂ ਉਹ ਯੂਜ਼ ਕਰ ਰਹੇ ਨੇ। ਪਤਾ ਨਹੀਂ ਇਹਨਾਂ ਦੇ ਕੋਈ ਲਾਗੇ ਤੱਕ ਭੇਜੀਆਂ ਸੀ, ਹੋਈ ਸੀ ਬਾਈ ਨਾਲ ਗੱਲ। ਤੇ ਇਸ ਤੋਂ ਇਲਾਵਾ ਤਵੀਆਂ ਦੇ ਸੈੱਟਾਂ ਦੀ ਕੋਈ ਕਮੀ ਨਹੀਂ, ਬਾਈ ਹੋਣੀ ਰਾਤ ਦਿਨ ਤਿਆਰ ਕਰਦੇ, ਬਾਕੀ ਆਰਡਰ ਦੇ ਉੱਤੇ ਵੀ ਤਿਆਰ ਹੁੰਦੀ ਹੈ। ਇਸ ਤੋਂ ਇਲਾਵਾ ਗੱਲ ਕਰੀਏ ਉਵੇਂ ਤਾਂ ਤੁਹਾਨੂੰ ਮਿਲ ਹੀ ਜਾਏਗਾ ਕੋਈ ਨਾ ਕੋਈ ਸੈੱਟ, 14-14 ਦਾ ਤਾਂ ਮਿਲ ਜਾਏਗਾ। ਵੱਡੇ ਸੈੱਟ ਵਾਲੇ ਬਾਈ ਹੋਣੀ ਉਦੋਂ ਮੌਕੇ ਤੇ ਤਿਆਰ ਕਰਕੇ ਦਿੰਦੇ ਆ, ਕਿਉਂਕਿ ਕਾਫੀ ਡਿਮਾਂਡ ਆ ਉਹਨਾਂ ਸੈੱਟਾਂ ਦੀ, ਪੂਰੇ ਨਹੀਂ ਹੁੰਦੇ ਪਏ ਜੇ ਮੈਂ ਗੱਲ ਕਰਾਂ। ਤਾਂ ਵੀਡੀਓ ਕਿਵੇਂ ਦੀ ਲੱਗੀ, ਵੀਡੀਓ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ, ਸ਼ੇਅਰ ਕਰਦਿਆ ਕਰੋ, ਚੈਨਲ ਨੂੰ ਫੋਲੋ ਕਰੋ, ਪੇਜ ਨੂੰ ਫੋਲੋ ਕਰੋ, ਸ਼ੇਅਰ ਕਰੋ ਵੀਡੀਓ ਨੂੰ।